ਹੈਲੋ ਜੀ, Mrs Kaur ਦੇ ਬਲੌਗ ਵਿੱਚ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਰਾਣੀ ਦੀ ਕਹਾਣੀ। ਮੈਂ ਅੱਜ ਇੱਕ ਹੋਰ ਮੈਂ ਟੌਪਿਕ ਲੈ ਕੇ ਆਈ ਹਾਂ। ਜਿਵੇਂ ਗੋਰੇ ਆ, ਇਹ ਤਾਂ ਹੁਣ ਵਿਜਨ ਦੀ ਬਣਾਉਂਦੇ ਰਹਿੰਦੇ, ਵੀਕਐਂਡ ਵਾਸਤੇ ਇੰਨੀ ਐਕਸਾਈਟਮੈਂਟ ਹੁੰਦੀ ਆ। ਫਿਰ ਜਦੋਂ ਕੋਈ ਬ੍ਰੇਕ ਆ ਜਾਂਦੀ ਆ, ਕੋਈ ਉਹਨਾਂ ਨੇ ਸਾਲ ਦੇ ਵਿੱਚ ਜਾਂ ਦੋ ਵਾਰੀ ਜਾਂ ਇੱਕ ਵਾਰੀ ਕਿਤੇ ਨਾ ਕਿਤੇ ਦੂਰ ਨੇੜੇ ਜਾਣਾ ਹੀ ਹੁੰਦਾ। ਪਰ ਜਿਹੜੇ ਸਾਡੇ ਲੋਕ ਕਹਿੰਦੇ ਆ ਨਾ, ਉਹਨਾਂ ਦੀ ਕਹਿੰਦੇ ਮੁੱਲਾਂ ਦੀ ਦੌੜ ਮਸੀਤਾਂ ਤਾਈਂ ਹੈ ਨਾ, ਉਹ ਫਿਰ ਇੰਡੀਆ ਆਉਂਦੇ ਆ। ਅਤੇ ਇੰਡੀਆ ਜਦੋਂ ਆਉਂਦੇ ਆ, ਉੱਥੇ ਖੁੱਲ੍ਹਾ ਡੁੱਲਾ ਮਾਹੌਲ ਸਾਰਾ। ਅਤੇ ਇੱਥੇ ਹੁਣ ਕਿਹੋ ਜਿਹਾ ਮਾਹੌਲ ਆ? ਜੇ ਬੈਠੇ ਆ ਤੁਸੀਂ ਅੰਦਰ ਬੈਠੇ ਆ, ਕਿਸੇ ਨੇ ਨਹੀਂ ਤੁਹਾਨੂੰ ਕੋਈ ਹੋ ਹੁਣ ਤਾਂ ਫੋਨ ਵੀ ਨਹੀਂ ਕੋਈ ਬਾਹਲੇ ਇੰਨਾ ਕਰਦੇ ਹੈ ਨਾ, ਕੋਈ ਇਹੋ ਜਿਹਾ ਕੋਈ ਹਾਲ ਚਾਲ ਪੁੱਛਦੇ ਨਹੀਂ ਗੇ। ਅਤੇ ਲੋਕ ਬਹੁਤ ਜ਼ਿਆਦਾ ਡਿਪਰੈਸ਼ਨ ਵਿੱਚ ਚਲੇ ਜਾਂਦੇ ਆ, ਬਹੁਤ ਜ਼ਿਆਦਾ, ਬਹੁਤ ਇਹਨਾਂ ਦੀ ਗਿਣਤੀ ਵਧੀ ਹੋਈ ਆ। ਅਤੇ ਜੇ ਹੁਣ ਆਪਾਂ ਕਹਿੰਦੇ ਹਾਂ ਵੀ ਅਸੀਂ ਪੈਸਾ ਕਮਾਇਆ, ਫਿਰ ਉਹਨੂੰ ਥੋੜ੍ਹਾ ਜਿਹਾ ਖਰਚਣ ਵਾਸਤੇ ਵੀ ਹੱਥ ਖੋਲ੍ਹਣਾ ਚਾਹੀਦਾ ਹੈ ਨਾ। ਨਹੀਂ ਤਾਂ ਫਿਰ ਵੀ ਡਿਪਰੈਸ਼ਨ ਆ, ਤੁਸੀਂ ਬੈਠੇ ਆ, ਕੋਈ ਰੋਟੀ ਦੇ ਦੂ ਤਾਂ ਖਾ ਲਓਗੇ, ਨਹੀਂ ਤਾਂ ਫਿਰ ਠੀਕ ਆ, ਬੈਠੇ ਰਹੋ। ਪਰ ਜਿਹੜਾ ਹੌਲੀਡੇ ਕਰਨਾ, ਬ੍ਰੇਕ ਕਰਨਾ, ਮਨ ਦੇ ਵਿੱਚ ਜਾਂਦੀ ਡਿਫਰੈਂਟ ਵਾਈਬ੍ਰੇਸ਼ਨ ਲੈ ਕੇ ਆਉਣੀ, ਐਕਸਾਈਟਮੈਂਟ ਲੈ ਕੇ ਆਉਣੀ, ਉਹ ਸਾਡੀ ਸਿਹਤ ਵਾਸਤੇ ਬਹੁਤ ਜ਼ਿਆਦਾ ਜ਼ਰੂਰੀ ਆ। ਜਦੋਂ ਅਸੀਂ ਜਾਂਦੇ ਹਾਂ ਜਾਂ ਅਸੀਂ ਹੌਲੀਡੇ ਬੁੱਕ ਕਰ ਲਏ, ਫਿਰ ਅਸੀਂ ਆਪਦਾ ਵੀ ਪੈਕਿੰਗ ਕਰ ਲਈ। ਹੁਣ ਪਹਿਲੀਆਂ ਦੇ ਵਿੱਚ ਲੋਕ ਨਹੀਂ ਸੀ ਜਾਂਦੇ ਇੰਨਾ, ਪਰ ਉਹਨਾਂ ਨੂੰ ਇੰਨੇ ਇੰਨੀਆਂ ਗੱਲਾਂ ਦਾ ਨਹੀਂ ਸੀ, ਕਿਉਂਕਿ ਮੀਡੀਆ ਹੁਣ ਬਹੁਤ ਤੇਜ਼ ਹੋ ਗਿਆ ਨਾ, ਅਤੇ ਫਿਰ ਹੋਰ ਲੋਕਾਂ ਦੀਆਂ ਜਿਹੜੀਆਂ ਡਿਮਾਂਡਸ ਆ ਉਹ ਬਹੁਤ ਵੱਧ ਗਈਆਂ। ਉਦੋਂ ਵਿਚਾਰੇ ਬਸ ਕੰਮ ਕਰਦੇ ਸੀ, ਕੰਮ ਤੋਂ ਘਰ, ਘਰੇ ਆ ਕੇ ਫੇਰ ਰੋਟੀ ਖਾ ਲੈਣੀ, ਸੌਂ ਗਏ। ਸੱਤੇ ਦਿਨ ਵੀ ਕੰਮ ਕਰਦੇ ਸੀ ਅਤੇ ਦੋ ਦੋ ਕੰਮ ਵੀ ਕਰਦੇ ਸੀਗੇ, ਬਹੁਤ ਕੰਮ ਸੀਗਾ ਅਤੇ ਉਹ ਲੋਕ ਘੱਟ ਜਾਂਦੇ ਸੀਗੇ ਅਤੇ ਉਦੋਂ ਡਿਪਰੈਸ਼ਨ ਵੀ ਘੱਟ ਹੁੰਦਾ ਸੀਗਾ। ਹੁਣ ਦੇਖ ਲਓ, ਲੋਕਾਂ ਕੋਲੇ ਪੈਸਾ ਬਹੁਤ ਆ ਅਤੇ ਫਿਰ ਖਾਣ ਨੂੰ ਬਥੇਰੀਆਂ ਚੀਜ਼ਾਂ, ਬਹੁਤ ਵਰਾਇਟੀ ਆ, ਪਰ ਜਿਹੜੀ ਸਿਹਤ ਆ ਉਹ ਨਹੀਂ ਹੈਗੀ। ਉਹ ਸਿਹਤ ਸਾਨੂੰ ਵੀ ਰੱਖਣੀ ਜ਼ਰੂਰੀ ਆ। ਜੇ ਹੁਣ ਸਾਡੇ ਕੋਲ ਪੈਸਾ ਹੈਗਾ, ਅਸੀਂ ਆਪਦੀ ਸਿਹਤ ਵਾਸਤੇ, ਮੈਂਟਲੀ ਮੈਂਟਲ ਹੈਲਥ ਵਾਸਤੇ ਜ਼ਰੂਰ ਉਹਨੂੰ ਖਰਚੀਏ। ਅਤੇ ਜੇ ਆਪਾਂ ਇੰਡੀਆ ਜਾਂਦੇ ਹਾਂ, ਉੱਥੇ ਦੇਖੋ ਤੁਹਾਨੂੰ ਕਿੰਨੇ ਕਿਸਮ ਦਾ ਬਹੁਤ ਚੀਜ਼ਾਂ ਮਿਲਦੀਆਂ। ਕਿਤੇ ਨਾ ਕਿਤੇ ਤੁਸੀਂ ਆਪਣੇ ਮਨ ਨੂੰ ਹੋਰ ਕਿਸੇ ਪਾਸੇ ਲਾਉਂਦੇ ਆ ਬਈ ਚੱਲ ਜੇ ਤੁਹਾਨੂੰ ਕੋਈ ਮਿਲਣ ਆਇਆ ਜਾਂ ਤੁਸੀਂ ਮਿਲਣ ਜਾਂਦੇ ਆ ਜਾਂ ਤੁਸੀਂ ਕਿਸੇ ਗੁਰਦੁਆਰਿਆਂ ਦੇ ਦਰਸ਼ਨ ਕਰਨ ਜਾਂਦੇ ਆ, ਜ਼ਰੂਰ ਉਹ ਤੁਹਾਡੀ ਮੈਂਟਲ ਹੈਲਥ ਬਹੁਤ ਜ਼ਰੂਰੀ ਆ।
ਹੈ ਤਾਂ ਸਾਰਿਆਂ ਨੂੰ ਜ਼ਰੂਰੀ, ਪਰ ਕਈ ਲੋਕ ਮੈਂਟਲੀ ਸਟਰੋਂਗ ਹੁੰਦੇ ਆ, ਕਈ ਲੋਕ ਆ ਜਿਹੜੇ ਉਹ ਮੈਂਟਲੀ ਬਹੁਤ ਵਿਚਾਰੇ ਵੀਕ ਹੁੰਦੇ ਆ। ਅਤੇ ਜਦੋਂ ਉਹ ਵੀਕ ਹੁੰਦੇ ਆ, ਉਹਨਾਂ ਦੇ ਉੱਤੇ ਇਹ ਚੀਜ਼ ਦਾ ਅਸਰ ਛੇਤੀ ਪੈ ਜਾਂਦਾ ਵਾ। ਜਦੋਂ ਤੁਸੀਂ ਸਮਝ ਲਓ ਇਹੀ ਗੱਲ ਮਨ 'ਚ ਘਰ ਕਰ ਗਈ, ਲੈ ਮੈਨੂੰ ਤਾਂ ਹੁਣ ਇਹਨਾਂ ਨੇ ਪੁੱਛਿਆ ਹੀ ਨਹੀਂ ਨਿਆਣਿਆਂ ਨੇ। ਜਾਂ ਤਾਂ ਤੁਸੀਂ ਆਪਣੀ ਏਜ ਮੁਤਾਬਕ ਸੋਚ ਲਓ ਵੀ ਉਹਨਾਂ ਨੂੰ ਉਹਨਾਂ ਦੇ ਵੇ ਨਾਲ ਚੱਲਣ ਦਿਓ, ਤੁਸੀਂ ਆਪਦਾ ਆਪਦੀ ਸਿਹਤ ਨਾ ਖਰਾਬ ਕਰੋ, ਆਪਦਾ ਨਾ ਤੁਸੀਂ ਦਿਮਾਗ 'ਤੇ ਇੰਨਾ ਬੋਝ ਪਾਵੋ। ਵੀ ਇਹ ਜਿਹੜੀਆਂ ਚੀਜ਼ਾਂ ਸਾਡੇ ਵਾਸਤੇ ਬਹੁਤ ਜ਼ਰੂਰੀ ਆ। ਸੋ ਇੰਡੀਆ ਜਾਣਾ ਜਾਂ ਇੱਥੇ ਨੇੜੇ ਤੇੜੇ ਹੋਲੀਡੇਜ਼ ਕਰਨਾ, ਤੁਸੀਂ ਆਪਦਾ ਜਿਹਦੇ ਨਾਲ ਵੀ, ਜਿਵੇਂ ਹੁਣ ਲੇਡੀਜ਼ ਇੱਥੇ ਫਰੈਂਡਸ ਜਾਂਦੀਆਂ ਵਾ, ਕੋਚਿਸ ਜਾਂਦੀਆਂ ਵਾ, ਜਹਾਜ਼ 'ਤੇ ਜਾਓ, ਜਿਵੇਂ ਮਰਜ਼ੀ ਜਾਓ, ਛੋਟੀ ਛੋਟੀ ਬ੍ਰੇਕ ਲਓ, ਉਹ ਤੁਹਾਡੀ ਮੈਂਟਲ ਹੈਲਥ ਵਾਸਤੇ ਬਹੁਤ ਜ਼ਰੂਰੀ ਆ। ਨਹੀਂ ਤਾਂ ਹੁਣ ਆਪਣੇ ਕੀ ਲੋਕ ਕਰਦੇ ਆ ਬਸ ਬਈ ਉੱਥੇ ਮਾੜਾ ਮੋਟਾ ਜਿਹਾ ਜਾ ਆਏ ਜਾਂ ਬਸ ਠੀਕ ਆ ਵੀ ਇਹ ਤਾਂ ਮਹਿੰਗਾ ਪੈਂਦਾ ਵਾ। ਮਹਿੰਗਾ ਤਾਂ ਪੈਂਦਾ, ਜਾਂ ਜਿਹੜੀ ਤੁਹਾਡੀ ਸਿਹਤ ਆ ਉਹਦੇ ਨਾਲ ਉਹ ਤਾਂ ਨਹੀਂ ਮਹਿੰਗਾ, ਹੈ ਨਾ, ਕੁਛ ਵੀ ਨਹੀਂ ਮਹਿੰਗਾ ਉਹਦੇ ਨਾਲ। ਫਿਰ ਤੁਸੀਂ ਜਾਓ ਆਪਦਾ ਉੱਥੇ ਫੂਡ ਦਾ, ਇੱਕ ਫੂਡ ਦਾ ਕਿੰਨਾ ਫਰਕ ਪੈ ਜਾਂਦਾ ਵਾ, ਉੱਥੇ ਆਪਾਂ ਨੂੰ ਟੇਸਟ ਕਿੰਨਾ ਡਿਫਰੈਂਟ ਲੱਗਦਾ ਹੈ ਨਾ। ਇੱਥੇ ਖਨੀ ਆਪ ਬਣਾ ਕੇ ਖਾਂਦੇ ਹਾਂ ਤਾਂ ਬਾਹਲਾ ਵਧੀਆ ਨਹੀਂ ਲੱਗਦਾ ਗਾ, ਟੇਸਟ ਡਿਫਰੈਂਟ ਲੱਗਦਾ ਵਾ ਅਤੇ ਸਵਾਦ ਵਿੱਚ ਫਰਕ ਆ। ਫਿਰ ਉੱਥੇ ਜਿਹੜਾ ਇਨਵਾਇਰਮੈਂਟ ਆ ਉਹਦਾ ਫਰਕ ਆ, ਸਾਰੀ ਉੱਥੇ ਹਵਾ, ਪਾਣੀ, ਚੀਜ਼ਾਂ, ਬਹੁਤ ਕੁਛ ਫਰਕ ਆ। ਉਹਦੇ ਨਾਲ ਹੀ ਜਿਹੜੀ ਸਾਡੀ ਰੂਹ ਆ ਉਹ ਖੁਸ਼ ਹੁੰਦੀ ਆ। ਜੇ ਰੂਹ ਸਾਡੀ ਖੁਸ਼ ਆ, ਸਾਡਾ ਦਿਮਾਗ ਆ ਜਿਹੜਾ ਉਹ ਵੀ ਖੁਸ਼ ਹੋਊਗਾ, ਹੈਲਥੀ ਹੋਊਗਾ। ਸੋ ਆਪਾਂ ਆਪਦੇ ਜਿਹੜਾ ਬ੍ਰੇਨ ਆ ਉਹਨੂੰ ਜ਼ਰੂਰ ਹੈਲਥੀ ਬਣਾ ਕੇ ਰੱਖੀਏ। ਅਤੇ ਇਹ ਨਹੀਂ ਹੈਗਾ ਵੀ ਅਸੀਂ ਆਪਦੇ ਘਰ ਹੀ ਬਣਾ ਲਈਏ ਅਤੇ ਸਜਾ ਲਏ ਅਤੇ ਬਸ ਸਿਹਤ ਕੋਈ ਨਾ ਜਿੱਧਰ ਨੂੰ ਜਾਂਦੀ ਹੈ, ਫਿਰ ਕੋਈ ਫਾਇਦਾ ਨਹੀਂ ਸਾਡੀ ਕਮਾਈ ਕੀਤੀ ਦਾ, ਹੈ ਨਾ। ਅਤੇ ਜ਼ਰੂਰ ਤੁਸੀਂ ਜੋ ਵੀ ਤੁਹਾਡਾ ਸ਼ੌਂਕ ਆ, ਕਿਸੇ ਨੂੰ ਹੁਣ ਕੱਪੜੇ ਲੀੜੇ ਲੈਣ ਦਾ ਸ਼ੌਂਕ ਆ, ਕਿਸੇ ਨੂੰ ਹੋਲੀਡੇਜ਼ ਦਾ ਸ਼ੌਂਕ ਆ, ਕਿਸੇ ਨੂੰ ਬਾਹਰ ਫੂਡ ਖਾਣ ਦਾ ਸ਼ੌਂਕ ਆ, ਜੋ ਵੀ ਸ਼ੌਂਕ ਆ, ਕਿਸੇ ਨੂੰ ਕਾਰਾਂ ਦਾ ਸ਼ੌਂਕ ਆ, ਜੋ ਵੀ ਸ਼ੌਂਕ ਆ, ਸ਼ੌਂਕ ਪੁਗਾਓ। ਅਤੇ ਸ਼ੌਂਕ ਦੇ ਕੋਈ ਮੁੱਲ ਨਹੀਂ ਹੁੰਦਾ ਗਾ। ਅਤੇ ਪਰ ਆਪਣਾ ਧਿਆਨ ਵੀ ਜ਼ਰੂਰ ਰੱਖੋ ਵੀ ਜਿਸ ਕਿਸੇ ਚੀਜ਼ ਦੀ ਤੁਹਾਨੂੰ ਜ਼ਰੂਰਤ ਆ, ਤੁਹਾਡਾ ਦਿਲ ਕਰਦਾ ਮੈਂ ਇੱਥੇ ਜਾਵਾਂ, ਹੋ ਸਕਦਾ ਮੇਰੀ ਸੋਚ ਦੇ ਵਿੱਚ ਥੋੜ੍ਹਾ ਜਿਹਾ ਫਰਕ ਪੈ ਜਾਵੇ, ਉਹ ਕਰਨਾ ਚਾਹੀਦਾ ਵਾ, ਹੈ ਨਾ। ਅਤੇ ਚਲੋ ਜੀ, ਬਸ ਕਰਦੇ ਹਾਂ। ਸਤਿ ਸ਼੍ਰੀ ਅਕਾਲ। ਚੰਗਾ ਲੱਗਿਆ ਨਾ ਤੁਸੀਂ ਸ਼ੇਅਰ ਕਰਿਓ, ਸਬਸਕ੍ਰਾਈਬ ਕਰ ਦਿਓ, ਲਾਈਕ ਕਰ ਦਿਓ। ਓਕੇ।